ਮੁਕਤਸਰ ਦੀ ਮੰਡੀ 'ਚ ਕਣਕ ਦੀ ਲਿਫ਼ਟਿੰਗ ਨਾ ਹੋਣ ਕਾਰਨ ਆੜਤੀਆਂ ਨੂੰ ਪਰੇਸ਼ਾਨੀ ਆ ਰਹੀ ਹੈ। ਦਰਅਸਲ, ਸਰਕਾਰੀ ਏਜੰਸੀਆਂ ਵੱਲੋਂ ਆਪਣੀ ਕਣਕ ਦੀ ਲਿਫ਼ਟਿੰਗ ਕੀਤੀ ਜਾ ਚੁੱਕੀ ਹੈ ਤੇ ਹੁਣ ਵੀ ਮੰਡੀ 'ਚ ਕਣਕ ਦਾ ਅੰਬਾਰ ਲਗਾਇਆ ਹੋਇਆ ਹੈ ਤੇ ਪਿਛਲੇ ਪੰਦਰਾਂ ਦਿਨਾਂ ਤੋਂ ਮੰਡੀ 'ਚ ਕਣਕ ਰੁਲ ਰਹੀ ਹੈ। ਮਜ਼ਦੂਰ ਤੇ ਆੜਤੀ ਸਰਕਾਰ ਪਾਸੋਂ ਮੰਗ ਕਰ ਰਹੇ ਨੇ ਕਿ ਲਿਫ਼ਟਿੰਗ ਦੀ ਸਮੱਸਿਆ ਦੂਰ ਕੀਤੀ ਜਾਵੇ ਤੇ ਨਾਲ ਹੀ ਉਹਨਾਂ ਦੀ ਪੇਮੈਂਟ ਵੀ ਕੀਤੀ ਜਾਵੇ।
ਹੁਣ ਵੇਖੋ ਜੀ, ਪੰਦਰਾਂ ਦਿਨ ਤੋਂ ਮਾਲ ਪਿਆ ਹੈ, ਜੋ ਕਿ ਲਿਫਟਿੰਗ ਨਹੀਂ ਹੋ ਰਹੀ। ਇਸ ਕਰਕੇ ਸਰਕਾਰ ਅੱਗੇ ਬੇਨਤੀ ਹੈ ਸਾਡੀ ਕਿ ਮਾਲ ਦੀ ਲਿਫਟਿੰਗ ਜਲਦੀ ਜਲਦੀ ਕਰਾਈ ਜਾਵੇ ਅਤੇ ਪੇਮੈਂਟ ਵੀ ਨਹੀਂ ਇਸ ਦੀ ਕਰ ਰਹੇ। ਪੰਦਰਾਂ ਦਿਨ ਤੋਂ ਮਾਲ ਪਿਆ ਹੈ ਅਤੇ ਬਾਈ ਤਰੀਕ ਦੀ ਪੇਮੈਂਟ ਹਾਲੇ ਤੱਕ ਸਾਡੇ ਅਕਾਊਂਟ ਵਿੱਚ ਨਹੀਂ ਆਈ ਜੋ।
ਉਧਰ ਇਸ ਮਾਮਲੇ 'ਚ ਜੀਐਮ ਦਾ ਕਹਿਣਾ ਹੈ ਕਿ ਟਰਾਂਸਪੋਰਟ ਕਾਰਨ ਇਹ ਸਮੱਸਿਆ ਆ ਰਹੀ ਹੈ, ਜਿਸ ਦਾ ਹੱਲ ਜਲਦੀ ਹੀ ਕੀਤਾ ਜਾਵੇਗਾ।
ਲਿਫਟਿੰਗ ਹੈ, ਉਹ ਟਰਾਲੀਆਂ ਰਾਹੀਂ ਜਾਣਾ ਮਾਲ। ਠੇਕੇਦਾਰ ਨੂੰ ਅਸੀਂ ਬਕਾਇਦਾ ਲਿਖਤੀ ਰੂਪ ਦੇ ਵਿੱਚ ਵੀ ਚਾਰ ਪੰਜ ਵਾਰ ਕਹਿ ਤਾ, ਨੋਟਿਸ ਉਹਨੂੰ ਬਕਾਇਦਾ ਦਿੱਤੇ ਗਏ ਆ ਕਿ ਜੇ ਉਹ ਟਰਾਲੀਆਂ ਨਹੀਂ ਸਾਨੂੰ ਘੱਟ ਦਿੰਦਾ, ਅਸੀਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਔਰ ਉਹਦੇ ਵੱਲੋਂ ਸਾਨੂੰ ਇਹ ਭਰੋਸਾ ਦਵਾਇਆ ਗਿਆ ਹੈ ਕਿ ਉਹ ਟਰਾਲੀਆਂ ਦੇ ਨਾਲ ਨਾਲ ਜੇ ਟਰੱਕ ਹੈ ਜਾਂ ਕੈਂਟਰ ਹੈ ਜਾਂ ਦੂਸਰੇ ਵਹੀਕਲ ਹੈ, ਉਹ ਸਾਨੂੰ ਪ੍ਰੋਵਾਈਡ ਕਰਵਾਏਗਾ। ਅਸੀਂ ਇਹ ਭਰੋਸਾ ਦਿਵਾਉਂਦੇ ਹਾਂ ਕਿ ਛੇਤੀ ਹੀ ਅਸੀਂ ਜਿਹੜਾ ਲਿਫਟਿੰਗ ਹੈ, ਇਹਨੂੰ ਫਾਸਟ ਕਰਕੇ ਕੰਮ ਨਿਬੇੜ ਦਿੱਤਾ ਜਾਊਗਾ।
ਕਣਕ ਦਾ ਸੀਜ਼ਨ ਖਤਮ ਹੋ ਚੁੱਕਿਆ ਹੈ, ਸਰਕਾਰੀ ਖਰੀਦ ਵੀ ਬੰਦ ਹੋ ਚੁੱਕੀ ਹੈ, ਪਰ ਹਾਲੇ ਵੀ ਮੰਡੀਆਂ ਵਿੱਚ ਕਣਕ ਰੁਲ ਰਹੀ ਹੈ। ਸੋ ਲੋੜ ਹੈ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇ ਕੇ ਇਸ ਨੂੰ ਹੱਲ ਕਰਨ ਦੀ। ਮੁਕਤਸਰ ਤੋਂ ਤਰਸੇਮ ਟੁੱਡੀ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।